ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤਾਂ ਵਾਲੇ ਪਏ ਪੋਸਟਰ ਤੇ ਨੰਬਰ ਚੱਲੀ ਜਾਂਦਾ। ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਤੇ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਭਰਾ ਬਣ ਕੇ ਲਾਈਕ ਕਰ ਦਿਆ ਕਰੋ। ਆਪਾਂ ਇੱਕੇ ਵੀਰ ਦਾ ਸਮਾਨ ਲੈ ਕੇ ਆਏ ਆ ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਇਹਦਾ ਏਰੀਆ ਹੈਗਾ ਗੁਰਦਾਸਪੁਰ ਜ਼ਿਲ੍ਹਾ ਤੇ ਫਤਿਹਗੜ੍ਹ ਚੂੜੀਆਂ ਕੋਲੇ ਹਵੀਲਾ, ਹਵੀਲਾ ਤੇਜਾ ਪਿੰਡ ਹੈ ਇਹਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਸੱਤ ਫੁੱਟ ਚੌਦਾਂ ਸੱਤ ਦਾ ਟਰਾਲਾ ਤੇ ਇਹਦਾ ਇਹ ਤੇ ਦਸ ਨੜੀ ਹੱਬ ਆ, ਦਸ ਇੰਚੀ ਦੇ ਗਾਡਰ ਆ, ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ, ਬੇਲਚੇ ਲੱਗੇ ਵੇ ਆ, ਰੇਲ ਦਾ ਹਿੱਸਾ, ਡਬਲ ਪੰਪ 'ਚ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਦੇ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਦੋ ਫੁੱਟ ਵਾੜ ਆ, ਤਿੰਨ ਫੁੱਟ ਬੈੱਡ ਆ ਤੇ ਡਬਲ ਪੰਪ ਆ। ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ, ਸਤਾਈ ਅਠਾਈ ਕੁਇੰਟਲ ਦਾ ਟਰਾਲਾ, ਵਧੀਆ ਟਾਇਰ ਆ ਟਰਾਲੇ ਦੇ। ਤੇ ਮੱਛੀ ਹੋਕੇ ਦੀ ਹੈਗੀ ਪਚਵੰਜਾ ਇੰਚ ਤੇ ਬਹੁਤ ਵਧੀਆ ਟਰਾਲਾ, ਵੀਹ ਬਾਈ ਦੇ ਬੈਰਿੰਗ ਤੇ ਜਾਜੀ ਫਰਸ਼ ਲੱਗੀ, ਟੂਕੇ ਦਾ ਰੰਗ ਕੀਤਾ। ਰੇਟ ਹੈਗਾ ਦੋ ਲੱਖ ਸੱਠ ਹਜ਼ਾਰ, ਦੋ ਲੱਖ ਸੱਠ ਹਜ਼ਾਰ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਇੱਕੇ ਵੀਰ ਦਾ ਸਮਾਨ ਆ, ਟਰੈਕਟਰ ਆ ਕੁਛ ਤੇ ਕੁਛ ਰੂਟਾਵੇਟਰ, ਕਈ ਸਮਾਨ ਆ। ਸਾਰੀ ਵੀਡੀਓ ਵੇਖ ਕੇ ਸਕਿੱਪ ਨਾ ਕਰਿਓ। ਤੇ ਬਹੁਤ ਵਧੀਆ ਟਰਾਲਾ, ਹੈਵੀ ਤੋਂ ਭਾਰਾ ਰੰਗ ਟਰਾਲਾ, ਟੂਕੇ ਦਾ ਰੰਗ ਕੀਤਾ ਦਸ ਤੇ ਵੀਲ ਕਵਰ ਪਏ ਵੇ ਆ, ਬੇਲਚੇ ਲੱਗੇ ਵੇ ਆ ਟਰਾਲੇ ਨੂੰ, ਲਾਈਟਾਂ ਲੱਗੀਆਂ ਹੋਈਆਂ, ਜਗਮਗ ਜਗਮਗ ਕਰਦਾ, ਚੱਕ ਲਓ ਮਿੰਟੋ ਮਿੰਟੀ। ਟਰਾਲਾ ਬਹੁਤ ਵਧੀਆ, ਲੈਫਟ ਵਾਲਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਪਿੰਡ ਬਾਰੇ ਸਾਰੇ ਕੋਈ ਪੁੱਛ ਸਕਦੇ ਆ। ਤੇ ਮਾਣ ਤਾਣ ਕਰ ਦੂਗਾ ਦੋ ਲੱਖ ਦਸ ਹਜ਼ਾਰ, ਦੋ ਲੱਖ ਵੀਹ ਸੱਠ ਹਜ਼ਾਰ ਚੋਂ, ਦੋ ਲੱਖ ਸੱਠ ਹਜ਼ਾਰ ਚੋਂ ਮਾਣ ਤਾਣ ਕਰ ਦੂਗਾ ਤੁਹਾਡਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਅਰਜਨ ਟਰੈਕ ਅਰਜਨ ਟਰੈਕਟਰ ਆ, ਨੌ ਮਾਡਲ ਆ ਤੇ ਪੰਜ ਸੌ ਪਚਵੰਜਾ ਟਰੈਕਟਰ ਆ ਇਹ, ਪੰਜ ਸੌ ਪਚਵੰਜਾ ਅਰਜਨ। ਇੰਜਣ ਗੇਅਰ ਦਾ ਪੂਰਾ ਓਕੇ ਆ, ਟਾਇਰ ਹੈਗੇ ਆ ਇਹਦੇ ਸੱਤਰ ਕੁ ਪੈਸੇ, ਇੰਜਣ ਪੂਰਾ ਵਧੀਆ ਟਰੈਕਟਰ ਆ। ਰੰਗ ਪੇਂਟ ਦਾ ਨੀਰ ਆ ਜੀ ਟਰੈਕਟਰ ਅਰਜਨ ਪੰਜ ਸੌ ਪਚਵੰਜਾ, ਪੰਜ ਸੌ ਪਚਵੰਜਾ ਟਰੈਕਟਰ ਆ ਅਰਜਨ ਤੇ ਬੰਪਰ ਸ਼ੈਂਪਰ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ ਤੇ ਰੰਗ ਪੇਂਟ ਦਾ ਨੀਰ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ, ਫੁੱਲ ਗਾਰੰਟੀ ਦਿੰਦੇ ਆ ਵੀਰ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰੈਕਟਰ ਆ ਤੇ ਬਹੁਤ ਵਧੀਆ।
ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਫੁੱਲ ਓਕੇ ਆ ਟਰੈਕਟਰ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਪੰਜ ਸੌ ਪਝੱਤਰ ਡੀਆਈ, ਟਾਇਰ ਨਵੇਂ ਟਰੈਕਟਰ ਦੇ, ਨੱਬੇ ਪੈਸੇ ਪਏ ਆ। ਪੰਜ ਸੌ ਪਝੱਤਰ ਡੀਆਈ, ਦੋ ਹਜ਼ਾਰ ਸੱਤ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਨਹੀਂ ਰਾਜਾ ਟਰੈਕਟਰ, ਚਾਬੀ ਲੱਗੀ ਨਹੀਂ, ਖੁੱਲਿਆ ਨਹੀਂ, ਨਾਲ ਦਾ ਰੰਗ ਪੇਂਟ ਆ। ਕੋਈ ਟਰੈਕਟਰ ਦਾ ਸਮਾਨ ਨਹੀਂ ਬਦਲਿਆ ਵਾ, ਬਸ ਤੇਲ ਨਵਾਂ ਬਦਲਿਆ ਵਾ। ਟਾਇਰ ਨਵੇਂ ਆ ਮੂਹਰਲੇ, ਮਗਰਲੇ ਟਾਇਰ ਨੱਬੇ ਪੈਸੇ ਆ। ਬੰਪਰ ਸ਼ੰਪਰ ਲੱਗਿਆ ਵਾ, ਟਰੈਕਟਰ ਪੂਰਾ ਟੌਰੀ ਆ। ਪੰਜ ਸੌ ਪਝੱਤਰ ਸਰਪੰਚ ਟਰੈਕਟਰ ਆ ਇਹ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ, ਉੱਥੇ ਪਿੰਡ ਆ ਵੀਰ ਦਾ, ਲੀ ਵੀਲਾ ਤੇਜਾ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਟਰੈਕਟਰ, ਵੀਰ ਦਾ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਵੀਰਾਂ ਦੇ ਪਰੇ ਵਾਹ ਕੇ ਲੈ ਸਕਦੇ ਆ। ਵਧੀਆ ਟਰੈਕਟਰ, ਕੋਈ ਲੀਕ ਸ਼ੀਕ ਨਹੀਂ, ਪੂਰਾ ਸਾਫ ਟਰੈਕਟਰ ਪਿਆ ਵਾ। ਤੇ ਤੁਸੀਂ ਵੇਖ ਸਕਦੇ ਆ ਕਿਤੋਂ ਲੀਕ ਸ਼ੀਕ ਨਹੀਂ ਟਰੈਕਟਰ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਰੇਟ ਆ ਮੌਕੇ ਤੇ ਨਾ, ਦੋ ਲੱਖ ਪਚਾਨਵੇਂ ਹਜ਼ਾਰ, ਨੱਬੇ ਤੇ ਪੰਜ। ਸੱਤ ਫੁੱਟ ਰੋਟਾਵੇਟਰ ਆ ਤੇ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਸੱਤਰ ਪਝੱਤਰ ਸਰਪੰਚ ਪੱਤੀਆਂ ਪਈਆਂ ਇਹਦੀਆਂ, ਸੱਤਰ ਪਝੱਤਰ ਸਰਪੰਚ ਪੱਤੀਆਂ ਪਈਆਂ। ਸੱਤ ਫੁੱਟ ਰੋਟਾਵੇਟਰ ਪੂਰਾ ਵਧੀਆ ਹੈਗਾ, ਫੁੱਲ ਗੇਅਰ ਵਧੀਆ, ਦੋਵੇਂ ਗੇਅਰ ਪੂਰੇ ਵਧੀਆ, ਇੱਕ ਸਾਈਡ ਵਾਲਾ ਤੇ ਤਾਂਹ ਵਾਲਾ, ਤੇ ਕਲਾਸ ਫੁੱਲ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨੂੰ ਸੰਪਰਕ ਕਰ ਸਕਦੇ ਆ। ਰੇਟ ਹੈਗਾ ਪਚਵੰਜਾ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਪੂਰਾ ਰੋਟਾਵੇਟਰ ਵਧੀਆ ਤੇ ਬਹੁਤ ਘੱਟ ਚੱਲਿਆ ਵਾ, ਇਹ ਤਾਂ ਬਾਹਰ ਖੜਾ ਕਰਕੇ ਜੰਗਾਲਿਆ ਜਿਹਾ ਪਿਆ ਵਾ। ਨਵਾਂ ਮਾਡਲ ਰੋਟਾਵੇਟਰ ਆ ਇਹ, ਕਿਉਂ ਤਰੇਲ ਖਾ ਜਾਂਦੀ ਬਾਹਰ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਇਸੇ ਵੀਰ ਕੋਲੇ ਸਮਾਨ ਆ, ਨੰਬਰ ਚੱਲੀ ਜਾਂਦਾ ਉੱਤੇ, ਗੁਰਦਾਸਪੁਰ ਏਰੀਆ। ਤੇ ਸੱਤ ਫੁੱਟ ਇਹ ਰੋਟਾਵੇਟਰ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਸੰਪਰਕ ਕਰ ਸਕਦੇ ਆ। ਸੱਤਰ ਪਝੱਤਰ ਪੈਸੇ ਪੱਤੀਆਂ ਇਹਦੀਆਂ। ਛੇ ਸੌ ਅਰਜਨ ਟਰੈਕਟਰ ਆ, ਛੇ ਸੌ ਛੇ ਸੌ ਛੇ ਸੌ ਪੰਜ ਛੇ ਸੌ ਪੰਜ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ, ਤੇ ਇੰਜਨ ਗੇਅਰ ਦਾ ਓਕੇ ਆ, ਟਾਇਰ ਨਵੇਂ ਆ, ਪੱਕੇ ਆ, ਪੰਜਾਬ ਨੰਬਰ ਆ, ਤਿੰਨੇ ਟਰੈਕਟਰ ਪੰਜਾਬ ਨੰਬਰ ਆ ਇਹ। ਤੇ ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਓਕੇ ਆ, ਟਾਇਰ ਹੈਗੇ ਆ ਅੱਸੀ ਨੱਬੇ ਪੈਸੇ ਇਹਦੇ ਤੇ ਪੂਰਾ ਵਧੀਆ ਟਰੈਕਟਰ ਆ, ਘੋੜਾ ਬੰਪਰ ਲੱਗਿਆ, ਪੂਰਾ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਛੇ ਸੌ ਪੰਜ ਅਰਜਨ ਆ, ਦੋ ਹਜ਼ਾਰ ਨੌ ਮਾਡਲ ਆ ਇਹ ਤੇ ਰੇਟ ਹੈਗਾ ਦੋ ਲੱਖ ਤੇ ਫਾਈਬਰ ਦੀ ਛਤਰੀ ਲੱਗੀ ਹੈ, ਘੋੜਾ ਬੰਪਰ ਲੱਗਿਆ ਵਾ। ਦੋ ਲੱਖ ਰੇਟ ਹੈਗਾ ਇਹਦਾ, ਦੋ ਲੱਖ ਤੇ ਨੱਬੇ ਹਜ਼ਾਰ। ਨੌ ਮਾਡਲ ਆ, ਇੰਜਨ ਗੇਅਰ ਦਾ ਓਕੇ ਆ। ਛੇ ਸੌ ਪੰਜ ਇੰਚ ਟਰੈਕਟਰ ਆ, ਛੇ ਸੌ ਪੰਜ, ਇਹ ਘੋੜਾ ਬੰਪਰ ਲੱਗਾ, ਬਹੁਤ ਵਧੀਆ ਟਰੈਕਟਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਤੇ ਵੀਡੀਓ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਭਰਾ ਬਣ ਕੇ ਚੰਗੀ ਲੱਗੀ ਨਾ। ਤੇ ਬਹੁਤ ਵਧੀਆ ਟਰੈਕਟਰ ਆ, ਦੋ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਆ, ਦੋ ਹਜ਼ਾਰ ਨੌ ਮਾਡਲ ਆ, ਇੰਜਨ ਗੇਅਰ ਦਾ ਪੂਰਾ ਓਕੇ ਆ, ਛਤਰੀ ਲੱਗੀ ਚਾਲੀ ਪੰਜਾਹ ਹਜ਼ਾਰ ਰੁਪਈਏ ਦੀ ਟਰੈਕਟਰ ਤੇ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਓ।